ਖੇਤੀਬਾੜੀ ਖਬਰਾਂ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel search Punjab today ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾਓ, ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ।
ਅੱਜ ਪੰਜਾਬ ਸਰਕਾਰ ਦੀ ਦੇਣ ਆ ਰਹੀ ਹੈ ਕਿ ਸਾਨੂੰ ਬਹੁਤ ਖੁਸ਼ੀ ਦਾ ਸਮਾਂ ਮਿਲਿਆ ਹੈ ਕਿ ਸਾਡਾ
ਪੰਜਾਬ ਸਰਕਾਰ ਜਿੰਦਾਬਾਦ, ਸ੍ਰੀ ਭਗਵੰਤ ਮਾਨ ਜੀ ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, MLA Neena Mittal.
Aam Aadmi party ਵੱਲੋਂ ਆਪਣੇ ਪਿੰਡ ਵਿੱਚ ਆਮ ਆਦਮੀ ਕਲੀਨਿਕ ਖੋਲ੍ਹਿਆ ਗਿਆ ਹੈ। ਭੈਣ ਨੀਨਾ ਮਿੱਤਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਇਹ ਬਹੁਤ ਵਧੀਆ ਸਕੀਮ ਦੇ ਕੇ ਸਾਡੇ ਪਿੰਡ ਨੂੰ ਨਵਾਜਿਆ ਹੈ।
ਮੁਹੱਲਾ ਕਲੀਨਿਕ ਖੋਲ੍ਹਿਆ ਹੈ, ਇਲਾਕੇ ਨੂੰ ਬਹੁਤ ਫਾਇਦਾ ਹੋਣਾ ਇਸ ਦਾ।
ਆਮ ਆਦਮੀ ਪਾਰਟੀ ਜਿੰਦਾਬਾਦ, MLA ਭੈਣ ਨੀਨਾ ਮਿੱਤਲ ਜਿੰਦਾਬਾਦ।
ਸਭ ਤੋਂ ਪਹਿਲਾਂ ਆਓ ਆਪਾਂ ਗੁਰੂ ਫਤਿਹ ਦੀ ਬੁਲਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਪਿੰਡ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਅੱਜ ਪਿੰਡ ਵਿੱਚ ਆਮ ਆਦਮੀ ਕਲੀਨਿਕ ਖੁੱਲ ਰਿਹਾ ਹੈ। ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਆਮ ਆਦਮੀ ਕਲੀਨਿਕ ਇੱਥੇ ਖੋਲਾਂਗੇ, ਜਿਹਦੇ ਕਰਕੇ ਕੋਈ ਤਕਲੀਫ ਦੁੱਖ ਹੈਗੀ ਹੈ, ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ। ਇੱਥੇ ਆਈਓ, ਇੱਥੇ ਸਾਰੇ ਟੈਸਟ ਫ੍ਰੀ ਹੈ, ਦਵਾਈਆਂ ਫ੍ਰੀ ਹੈ, ਡਾਕਟਰ ਫ੍ਰੀ ਹੈ। ਰੱਬ ਨਾ ਕਰੇ ਕੋਈ ਦੁੱਖ ਤਕਲੀਫ ਆਉਂਦਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡੇ ਆਪਦੇ ਘਰ ਵਿੱਚ ਹੀ ਸਹੂਲਤ ਦਿੱਤੀ ਗਈ ਹੈ, ਕਿਉਂਕਿ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ, ਉਹ ਵਾਅਦਾ ਅੱਜ ਅਸੀਂ ਪੂਰਾ ਕਰਕੇ ਚੱਲੇ ਹਾਂ। ਆਮ ਆਦਮੀ ਕਲੀਨਿਕ ਦੇ ਡਾਕਟਰ ਸਾਹਿਬਾਨ ਬਹੁਤ ਵਧੀਆ ਨੇ, ਸਾਰੀ ਟੀਮ ਬਹੁਤ ਵਧੀਆ ਹੈ। ਕੋਈ ਦੁੱਖ ਤਕਲੀਫ ਹੈ, ਤੁਸੀਂ ਇੱਥੇ ਆਓ, ਆਪਦਾ ਇਲਾਜ ਕਰਾਓ। ਸਾਨੂੰ ਉਦੋਂ ਖੁਸ਼ੀ ਹੋਊਗੀ ਜਦੋਂ ਤੁਸੀਂ ਕਹੋਗੇ, ਭਾਈ ਸਾਨੂੰ ਤਕਲੀਫ ਸੀਗੀ ਤੇ ਸਾਡਾ ਘਰ ਦੇ ਘਰ 'ਚ ਹੀ ਸਰ ਗਿਆ। ਕਈ ਪਿੰਡਾਂ 'ਚ ਕੀ ਹੁੰਦਾ ਹੈ, ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਆਮ ਆਦਮੀ ਕਲੀਨਿਕ ਖੁੱਲ੍ਹਿਆ ਹੈ ਜਾਂ ਇੱਥੇ ਕੀ ਸਹੂਲਤਾਂ ਮਿਲਦੀਆਂ ਨੇ। ਉਹ ਦੱਸੋਗੇ ਤਾਂ ਹੀ ਲੋਕ ਆ ਪਾਉਣਗੇ। ਤੇ ਇਸ ਦਾ ਬਹੁਤ ਸਾਰਾ ਕ੍ਰੈਡਿਟ ਮਾਸਟਰ ਜੀ ਨੂੰ ਵੀ ਜਾਂਦਾ ਹੈ, ਕਿਉਂਕਿ ਮਾਸਟਰ ਜੀ ਹਮੇਸ਼ਾ ਕਹਿੰਦੇ ਸੀਗੇ ਵੀ ਮੈਡਮ, ਸਾਡੇ ਪਿੰਡ 'ਚ ਆਮ ਆਦਮੀ ਕਲੀਨਿਕ ਖੁਲਾ ਦਿਓ, ਸਾਡੇ ਲੋਕ ਲਾਲੜੂ ਵੱਲ ਜਾਂਦੇ ਨੇ। ਮਾਸਟਰ ਜੀ ਆਮ ਆਦਮੀ ਪਾਰਟੀ ਵੱਲੋਂ ਤੁਹਾਡੇ ਪਿੰਡ ਲਈ ਲੱਗੇ ਹੋਏ ਨੇ ਔਰ ਹਮੇਸ਼ਾ ਇਹਨਾਂ ਨੂੰ ਇਹ ਹੁੰਦਾ ਹੈ ਵੀ ਪਿੰਡ ਦਾ ਕੰਮ ਕਿਵੇਂ ਹੋਵੇ, ਪਿੰਡ ਦੀ ਤਰੱਕੀ ਕਿਵੇਂ ਹੋਵੇ। ਤੁਹਾਡੀ ਗਲੀ ਬਣ ਰਹੀ ਹੈ ਜਿਹੜੀਆਂ, ਉਹ 5-5 ਸਾਲ ਤੋਂ ਗਲੀਆਂ ਨਹੀਂ ਬਣੀਆਂ ਸੀ, ਪਾਣੀ ਖੜਦਾ ਸੀ, ਨਾਲੀਆਂ ਬਣ ਰਹੀਆਂ, ਹੋਰ ਵੀ ਕਈ ਕੰਮ ਅਪਰੂਵ ਹੋ ਗਏ ਨੇ, ਉਹ ਵੀ ਕੰਮ ਸ਼ੁਰੂ ਹੋ ਜਾਣਗੇ ਜਲਦੀ। ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਹੁਣ ਤੁਸੀਂ ਜਾਣਦੇ ਹੋ ਵੀ ਸਰਪੰਚੀ ਦੇ ਇਲੈਕਸ਼ਨ ਆ ਗਏ, ਪਿੰਡ ਵਿੱਚ ਸਹਿਮਤੀ ਨਾਲ ਸਰਪੰਚ ਬਣਾਓ। ਸਰਪੰਚ ਆਪਾਂ ਉਹ ਬਣਾਓ ਜਿਹੜਾ ਸਾਡੇ ਲਈ ਸੋਚਦਾ ਹੋਵੇ, ਇਹ ਨਾ ਸੋਚ ਹੋਵੇ ਵੀ ਜਿਹੜਾ ਸਰਪੰਚ ਆਪਦਾ ਹੀ ਸੋਚਦਾ ਹੋਵੇ। ਪਹਿਲਾਂ ਕੀ ਹੁੰਦਾ ਹੈ, ਸਰਪੰਚਾਂ ਦੀਆਂ ਕੋਠੀਆਂ ਤਾਂ ਵੱਡੀਆਂ ਹੋ ਜਾਂਦੀਆਂ ਤੇ ਸਾਡੀਆਂ ਛੱਤਾਂ ਉੱਥੇ ਦੀਆਂ ਉੱਥੇ।
ਅਸੀਂ ਉਹ ਸਰਪੰਚ ਬਣਾਉਣਾ ਹੈ, ਉਹ ਜਿਹੇ ਬੰਦੇ ਨੂੰ ਅਸੀਂ ਅੱਗੇ ਲੈ ਕੇ ਆਉਣਾ ਜਿਹੜਾ ਸਾਡੇ ਪਿੰਡ ਲਈ ਸੋਚਦਾ ਹੈ, ਸਾਡੇ ਲਈ ਸੋਚਦਾ ਹੈ। ਮਾਸਟਰ ਜੀ ਨੂੰ ਅਸੀਂ ਜਦੋਂ ਵੀ ਦੇਖਿਆ ਹੈ, ਪਿੰਡ ਲਈ ਸੋਚਦੇ ਨੇ, ਪਿੰਡ ਦੇ ਲੋਕਾਂ ਲਈ ਸੋਚਦੇ ਨੇ। ਇਹਨਾਂ ਨੂੰ ਇਹ ਹੁੰਦਾ ਹੈ ਵੀ ਮੈਂ ਪਿੰਡ ਦਾ ਭਲਾ ਕਿਵੇਂ ਕਰ ਸਕਾਂ। ਇਸ ਕਰਕੇ ਤੁਸੀਂ ਸਾਰੇ ਸਹਿਯੋਗ ਦਿਓ ਤਾਂ ਕਿ ਆਪਾਂ ਨਵਾਂ ਸਰਪੰਚ ਬਣਾ ਕੇ ਪਿੰਡ 'ਚ ਆਪਾਂ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਵੱਧ ਤੋਂ ਵੱਧ ਫੰਡ ਲੈ ਕੇ ਆਈਏ ਤਾਂ ਕਿ ਇਸ ਪਿੰਡ ਦੀ ਤਰੱਕੀ ਹੋ ਸਕੇ। ਮਾਨ ਸਾਹਿਬ ਨੂੰ ਤਾਂ ਵੀ ਇੱਕੋ ਹੀ ਹੈ ਕਿ ਵੀ ਪੈਸਾ ਮੈਂ ਉਦੋਂ ਦੇਵਾਂ ਜਦੋਂ ਨਵੇਂ ਸਰਪੰਚ ਆ ਜਾਣ। ਸਾਰੇ ਸਰਪੰਚ ਨਹੀਂ ਮਾੜੇ ਹੁੰਦੇ। ਇਹ ਸਿਰਫ ਵੋਟਾਂ ਲੈਣ ਵੇਲੇ ਕਹਿੰਦੇ ਸੀ ਵੀ ਤੈਨੂੰ ਪਲਾਟ ਦੇਵਾਂਗੇ, ਤੈਨੂੰ ਛੱਤਾਂ ਕਰਕੇ ਦੇਵਾਂਗੇ। ਲੋਕ ਭੋਲੇ ਸੀ, ਗੱਲਾਂ 'ਚ ਆ ਜਾਂਦੇ ਸੀ। ਪਰ ਹੁਣ ਆਮ ਆਦਮੀ ਪਾਰਟੀ ਦਾ ਇੱਕੋ ਹੀ ਟੀਚਾ ਹੈ ਕਿ ਨਵੇਂ ਸਰਪੰਚ ਲੈ ਕੇ ਆਓ, ਸਹਿਮਤੀ ਨਾਲ ਬਣਾ ਕੇ ਲੈ ਕੇ ਆਓ, ਜਿਹੜਾ ਤੁਹਾਡੇ ਚੋਂ ਹੀ ਹੋਵੇ, ਤੁਹਾਡੇ ਵਰਗਾ ਹੋਵੇ, ਜਿਹੜਾ ਤੁਹਾਡਾ ਦੁੱਖ ਦਰਦ ਸਮਝਦਾ ਹੋਵੇ, ਉਹ ਸਰਪੰਚ ਬਣਾ ਕੇ, ਤਾਂ ਕਿ ਆਪਾਂ ਆਪਦੇ ਪਿੰਡ ਦੇ ਵਿਕਾਸ ਕਰ ਸਕੀਏ, ਆਪਾਂ ਪਿੰਡ ਦਾ ਕੰਮ ਕਰ ਸਕੀਏ। ਇਹ ਸਾਡੀ ਸਾਰੀ ਉਹ ਟੀਮ ਹੈ ਜਿਹੜੀ ਦਿਨ ਰਾਤ ਮਿਹਨਤ ਕਰ ਰਹੀ ਹੈ, ਦਿਨ ਰਾਤ ਪਿੰਡਾਂ 'ਚ ਜਾਂਦੀ ਹੈ ਵੀ ਭਾਈ ਦੱਸੋ ਤੁਹਾਡੀਆਂ ਕੀ ਦੁੱਖ ਤਕਲੀਫ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਗਰਮੀ 'ਚ ਇੱਥੇ ਆਏ।
ਠੀਕ ਹੈ ਜੀ।